ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ? ਤੇ ਮੋਲਾ ਅੱਜ ਫੇਰ ਨਾਲ ਆ।
ਕਿੱਥੇ ਆਏ
ਅੱਜ ਤਾਂ ਨੀਲਾ ਨੀਲਾ ਬਣਿਆ ਫਿਰਦਾ ਹੈ।
ਨਹੀਂ? ਲਾਸਟ ਟਾਈਮ ਦੀ ਲਾਈਫ
ਆ ਸਕਾਰਪੀਓ ਖੜੀ ਆ। ਕੀ ਲੱਗਦਾ ਤੁਹਾਨੂੰ ਆਪਾਂ ਲਿਆਂਦੀ?
ਇਹਦੀ ਇਹਦੀ ਆ ਇਹ
ਇਹ ਕਿਸੇ ਦੀ ਆ, ਹਰਮਨ ਦੇ ਦੋਸਤ ਦੀ ਆ।
ਬਾਰ ਹੁਣ ਆਪਣੀ
ਹੈ ਹਲੇ ਤਾਂ ਵਿਹੜੇ 'ਚ ਖੜੀ ਆ ਆਪਣੀ। ਬਸ ਆਈ ਆ, ਇੱਥੇ ਸਕਾਰਪੀਓ ਖੜੀ ਹੋਵੇ, ਇੱਕ ਰੇਂਜ ਰੋਵਰ ਖੜੀ ਹੋਵੇ, ਇੱਕ ਕਾਲੀ ਖੜੀ ਹੋਵੇ, ਲੰਡੀ ਜੀਪ ਖੜੀ ਹੋਵੇ ਤੇ ਡਸਟਰ ਡੁਸਟਰ ਜੀ ਖੜੀ ਹੋਵੇ, ਕਰੇਟਾ ਕਰੂਟਾ ਜੀ ਖੜੀ ਹੋਵੇ, ਬਾਕੀ ਵਰਨਾ ਵੁਰਨਾ ਦੀ ਖੜੀ ਹੋਵੇ ਇੱਕ ਅੱਧੀ ਤੇ ਮਸਟੈਂਗ ਮਸਟੂੰਗ ਜਾ ਯਾਰ।
ਬਸ ਇਹਨਾਂ ਆਪਣੇ ਗੇਮ ਦੇ ਵਿੱਚ ਹੁਣ ਗੇਮ ਦੇ ਵਿੱਚ ਹੋਵੇ
ਸੱਚੀ ਚ ਹੁਣ ਸੱਚੀ ਚ ਯਾਰ ਤੂੰ ਹੌਸਲਾ ਰੱਖ, ਇਹ ਵੀ ਸੱਚੀਆਂ ਵੀ ਲਿਆਵਾਂਗੇ।
ਸੱਚੀ ਚ ਹੁਣ ਫਿਰ ਥਾਂ ਤੇ ਥਾਂ ਦਾ ਬਤਾ ਲਾ ਵੀ ਇੰਨੇ ਥਾਂ 'ਚ ਫਿਰ ਕੀ ਕਰੇਗਾ?
ਥਾਂ ਵੇ ਥਾਂ ਹੀ ਥਾਂ ਵੇਖ ਪਿੱਛੇ ਥਾਂ ਥਾਂ, ਉਹ ਸਾਹਮਣੇ ਵਾਲਾ ਥਾਂ ਥਾਂ ਹੀ ਥਾਂ ਹੀ ਥਾਂ ਵੇਖੀ ਚੱਲੀ ਤੂੰ। ਤੇ ਟਰੈਕਟਰ ਖੜੇ ਹੁਣ 50 ਤਰ੍ਹਾਂ ਦੇ, 50 ਟਰੈਕਟਰ ਹੈਗੇ ਆ।
ਥਾਂ ਤਾਂ ਹੈਗਾ ਪਰ ਆ ਟਰਾਲੀ 50 ਤਰ੍ਹਾਂ ਦੇ ਹੈਗੇ ਆ।
ਹਾਂ,
ਕਿੱਥੇ ਆ? ਦਿਖਾ, ਗਿਣਾ ਗਿਣਾ, ਤੂੰ ਗਿਣਾ, ਮੈਂ ਤਾਂ ਪਤਾ ਮਹਿੰਦਰਾ ਇੱਕ ਕੰਪਨੀ ਗਿਣਾ, ਅਰਜਨ, ਹਾਂ, ਸਵਰਾਜ, ਜੌਂਡੀਅਰ, ਹਾਂ।
50 ਤਰ੍ਹਾਂ ਦੇ ਗਿਣ ਗਿਣ ਗਿਣ। ਪਹਿਲਾਂ ਮਹਿੰਦਰਾ ਹੀ ਗਿਣ, ਮਹਿੰਦਰੇ ਗਿਣ ਇੱਕ ਆ। ਉਦੋਂ ਬਾਅਦ ਇਹ ਅਰਜਨ ਹੋ ਗਏ, ਹੋ ਗਏ ਠੋ। ਮਹਿੰਦਰੇ ਚ ਤਿੰਨ, ਮਹਿੰਦਰੇ ਚ ਚਾਰ ਪੰਜ ਆਉਂਦੇ ਆ ਪਹਿਲਾਂ, ਉਹ ਗਿਣ ਸਾਰੇ।
ਤੇ ਜੌਂਡੀਅਰ ਚ ਕਿੰਨੇ ਆਉਂਦੇ ਆ? ਇੱਕ।
ਇੱਕ ਨਾ ਆਉਂਦਾ ਜੌਂਡੀਅਰ ਚ, ਜੌਂਡੀਅਰ 53 10, ਜੌਂਡੀਅਰ 50 50, ਜੌਂਡੀਅਰ ਕਿੰਨੇ
ਕਿੰਨੇ ਆਉਂਦੇ ਆ? ਲੈ ਆਏ ਤਾਂ ਮੈਂ ਕਿੰਨੇ ਹੀ ਹੋਣਗੇ ਫਿਰ।
ਤੇ ਆਈ ਕਿਹਾ ਮੈਂ ਵੀ।
ਫਿਰ ਤੂੰ ਮਾਡਲ ਦੀ ਗੱਲ ਕਰਨਾ।
ਤੇ ਆਹ ਹੋ ਗਿਆ 735 ਹੋ ਗਿਆ, 744, 855 ਉਹ ਹੋ ਗਏ।
744, 855, ਨਿਊ ਵਾਲੇ 855 ਹੋ ਗਏ ਤੇ ਨੀਲੇ ਰੰਗ ਦੇ ਹੋ ਗਏ।
ਉਦੋਂ ਬਾਅਦ ਹਾਲੈਂਡ ਗਿਣ, ਹਾਲੈਂਡ ਗਿਣ 3630, 3600 ਫੋਰਡ,
ਹਾਲੈਂਡ ਦਾ ਬਹੁਤ ਆ। 3630, 3600 ਫੋਰਡ, 52 10, ਹੋਰ ਬਹੁਤ ਆ।
5210 ਤੇ ਹੋਰ ਇਹ ਜਿਹੜੇ ਨਵੇਂ ਆ ਸਾਰੇ ਇਹ। ਫਿਰ ਪ੍ਰੀਤ ਦੇ ਕਿੰਨੇ ਮਾਡਲ ਆ ਗਏ?
ਪ੍ਰੀਤ ਦੇ ਬਹੁਤ ਆ, ਪਰ ਪ੍ਰੀਤ ਹੈ ਨਹੀਂ ਆਪਣੇ ਇੱਧਰ ਜ਼ਿਆਦਾ।
ਆਪਣੇ ਹੈ ਨਹੀਂ, ਉਹ ਕੱਲ ਦੀਪਕ ਕੋਲੇ ਆ।
ਹਾਂ,
ਫਿਰ ਪ੍ਰੀਤ ਦੇ ਗਿਣ ਲਾ, ਫਿਰ ਕਿੰਨੇ ਆ ਯਾਰ, ਹਿਸਾਬ ਲਾ ਲਾ ਬਸ।
ਇਹਦੇ ਨਾਲ
ਹਵਾਈ ਐਂ ਕਰੇ ਮੋਲਿਆ, ਐਂ ਐਂ
ਕੱਲੀ ਬਹੁਤ ਆ, ਹੱਥ ਹੀ ਨਹੀਂ ਫੜੀ ਜਾਣੀ।
ਮਾ ਐਂ ਕਰਦਾ ਸੀ, ਥਾਂ ਬਣਾਈਏ ਕਰੀ।
ਦੁਬਾਰਾ ਸੱਚੀ
ਕਿੱਥੇ ਬਦਲਦੇ ਆ? ਇੱਥੇ ਹੀ। ਤੇ ਆ ਕਿੱਥੇ ਆ ਉਹ? ਹਿੰਦਰਾ ਇੱਕ ਗੱਲ ਵੇਖ ਓਏ, ਓਏ ਇੱਥੋਂ ਬੰਦ ਕਰਿਆ ਹੋਵੇ ਹਨਾ ਓਏ। ਮੈਂ ਕਿਹਾ ਆਹਾ ਵਿੱਚੋਂ ਆਇਆ ਬੰਦ ਕਰਿਆ ਹੋਵੇ ਹਨਾ, ਇਹ ਸਾਹਮਣੇ ਦਿਖੇ ਨਾ ਵਿੱਚ, ਉੱਪਰ ਇਹਦੇ ਕਵਰ ਹੋਵੇ ਕੁਛ ਨਾ ਕੁਛ, ਡਿਜ਼ਾਈਨ ਜਿਹਾ ਪਾਇਆ ਹੋਵੇ ਕੋਈ।
ਜੇ ਪਿੰਡਾਂ ਪਾਉਂਦੇ ਉਦੋਂ ਬੰਦ ਹੀ ਹੋ ਜਾਂਦੇ ਆ। ਇਹ ਚ ਬੜਾ
ਹਾਂ ਉਵੇਂ ਪਾਇਆ ਹੋਵੇ ਉਹ ਤਾਂ ਫਿਰ ਜਮਾ ਕੰਨੀ ਦਿੰਦੇ, ਜਮਾ ਕੰਨੀ ਦੇ ਇੱਧਰਲੇ ਪਾਸੇ ਹੋਵੇ।
ਹਾਂ ਇੱਥੇ ਆ।
ਕਿੱਡਾ ਹਨਾ ਇਹ ਫੁੱਟ ਦਾ ਭੈਣ 1.5 2 ਫੁੱਟ ਦਾ।
ਇਹ ਹੁਣ ਕਿੱਧਰ ਗਿਆ?
ਟਾਇਰ ਲੈ ਪੁਰਾਣੇ ਜਿਹੜੇ ਫੜਾਏ ਆ।
ਉਹ ਇਹਦੇ ਵਾਲੇ ਰੀਜਨਲ ਆ, ਰੀਜਨਲ ਪੁਰਾਣੇ ਨਹੀਂ ਨਵੇਂ।
ਉਹ ਮਗਰਲੇ ਟਾਇਰ
ਮਗਰਲੇ।
ਟਾਇਰ ਚੰਗੇ ਆ।
ਉਹ ਮਗਰ
ਅੱਛਾ, ਮੈਂ ਕਹੀ ਹੈਗੀ ਨਾ ਮਗਰਲੇ ਟਾਇਰ ਲਾ, ਮਗਰੋਂ ਟਾਇਰ ਲਾ, ਐਂ ਕਿਹਾ ਨੀਗਾ।
ਇਹਨੇ ਕਿਹਾ ਮਗਰਲੇ ਟਾਇਰ ਲਾਉਣਾ।
ਮਗਰਲੇ ਟਾਇਰ ਲਾ। ਭਲਾ ਲਾ ਲਾ।
ਆ ਲਊਗਾ ਤਾਈਆਂ ਖੁੱਲੂਗਾ ਤਾਂ।
ਪਾਸੇ ਹੋ।
ਟਾਇਟ ਹੋਇਆ ਪਿਆ ਯਾਰ।
ਥੱਲੇ ਨੂੰ ਖੋਲ ਲਾ।
ਖੋਲ, ਹੱਥ ਠਰੇ ਪਏ ਆ।
5 ਮਿੰਟਾਂ ਨੂੰ।
ਆਈ ਸਤਿ ਸ੍ਰੀ ਅਕਾਲ।
ਹੈਲੋ, ਵਾਹ ਤੇਰੇ ਆ ਮੋਬਾਈਲ ਚੱਲਦੇ ਹੁਣ।
ਨਹੀਂ, ਮੋਬਾਈਲ ਤਾਂ ਜ਼ਰੂਰੀ ਹੈ।
ਚੱਲ ਹੁਣ ਕੱਢ ਨਿਕਲਦਾ ਐਡੀ ਕੰਮ ਕਰਕੇ ਵੇਖੀਏ।
ਓ ਯਾਰ ਜਾ ਯਾਰ ਡੈਡੀ ਵਾਲੇ ਆਪਣੇ ਟਾਇਰ।
ਖੋਲਿਆ ਹੈ ਖੋਲਣਾ।
ਓਏ ਇੱਧਰ ਕਰੀ ਮੋਲੇ ਮੋਲੇ, ਇੱਧਰ ਨੂੰ ਕਰੀ ਆ।
ਬਸ ਤਾਂ ਖੋਲ ਲਾ, ਬਸ ਜਿਹੜਾ ਖੋਲ ਲਾ ਪਹਿਲਾਂ ਜਮਾ।
ਕਿਹੜਾ?
ਆਹਾ
ਰੱਖ ਦੇ ਉੱਤੇ।
ਇੱਕ ਮਿੰਟ
ਕਿਹੜਾ ਢਿੱਲਾ ਕਰਿਆ ਹੁਣ ਫੜ ਲਾ। ਉਹ ਤੇ ਮੂਹਰੇ ਖੋਲ ਲਿਆ, ਟਰੈਕਟਰ ਕੱਢਣਾ ਸੀਗਾ ਆਹ, ਤੇ ਰੇਹ ਲੱਦਣੀ ਸੀਗੀ।
ਹੁਣ ਖੋਲ ਦੇਣੇ ਅੱਧੇ ਘੰਟੇ ਚ।
ਬਸ 1 ਮਿੰਟ ਚ ਆਪਾਂ ਜਾਣਾ, ਮੁੜ ਕੇ ਮਗਰ ਨੂੰ ਕਰ ਲਾਂਗੇ।
ਇਹਦਾ ਕੰਮ ਤਾਂ ਲੈ ਲਿਆ ਮੁੰਡੇ ਦਾ, ਤਿੰਨ ਲੱਗੇ ਵੇ ਆ।
ਇੱਕ ਮਿੰਟ ਰੁਕ ਹੁਣ ਤੂੰ।
ਉਹ ਚਾਹ ਬਣਾ ਦਿਓ, ਆਉਂਦੇ ਉਹ ਤੁਰ ਪਏ।
ਪਰਾਂ ਹੀ ਨਿਕਲ ਜਾਣਾ ਤੇ ਨਿਕਲ ਜਾਣਾ।
ਇਹ ਤਾਂ ਧੱਕੇ ਲਾ ਦੇ ਮੁੰਡਿਆਂ ਨੇ ਲੈ।
ਟਰੈਕਟਰ ਤਾਂ
ਲਾ ਤਾਂ ਦਿੱਤੇ ਉਹ, ਹੁਣ ਪਤਾ ਹੀ ਗੱਲ ਆ, ਆ ਕੇ ਨਾ ਜਾ ਆਉਣ ਸਾਰੀ ਚਾਹ ਦਾ ਕੱਪ ਸੱਜਾ।
ਓ ਯਾਰ ਰਹਿਣ ਦੇ, ਬੱਬਲ ਗਿਆ ਆਪੀ ਲੈ ਜੂ।
ਨਾ ਤੁਹਾਡਾ ਡਰਿਆ ਬਾਬਾ ਜਗਨ
ਇਹ ਤਿੰਨ ਜਾਣੇ ਨਹੀਂ।
ਹੌਲੀ ਹੌਲੀ ਢਿੱਲਾ ਕਰ ਲੱਗ ਉਹਨੂੰ।
ਢਿੱਲਾ ਕਰ ਇਹਨੂੰ ਓਏ ਥੱਲੇ ਨੂੰ।
ਹੌਲੀ ਹੌਲੀ ਕਰੀ ਚੱਲੇ ਇੱਕ ਵਾਰੀ ਬਸ।
ਹੱਥ ਪਾਈ ਦੇ ਇਹਨੂੰ ਲਿਆ।
ਨਾ ਨੂੰ ਪਾ ਤਾਂ ਦੇਣੀ, ਇੱਕ ਮਿੰਟ ਇਹਨੂੰ ਚੱਕ ਲੈਣ, ਉਹਨੂੰ ਢਿੱਲਾ ਕਰਨ ਦੇ, ਬਰਾਬਰ ਕਰਨ ਦੇ ਨਾ।
ਕਰਦੇ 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 ਪੜਦਾ ਡਰਦਾ ਕਿਉਂ ਆ?
ਕਰਦੇ ਕੋਈ ਨਹੀਂ, ਡਰਨਾ।
ਗਾਂ ਛੱਡ ਕੇ ਪਾਈ ਹੁੰਦਾ ਇੱਕ ਬਿੱਲੂ, ਇੱਕ ਛੱਡ ਦੇਈਦਾ ਹੁੰਦਾ ਉਹ ਉਹਦੇ ਆਹਾ ਉਹ ਆਹਾ ਇੱਥੇ ਇੱਥੇ ਪਾ ਹੁਣ।
ਹਾਂ ਹਾਂ, ਚੱਲ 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 ਚੱਲ,
ਸਹੀ ਹੈ, ਚੱਲ।
ਚੱਲ
ਮੈਂ ਛੱਡ ਦੇ,
ਬਸ ਓਏ।
ਬਸ ਕਰ,
ਹਲੋ
ਕਮਾ ਲਓ, ਕਮਾ ਲਓ।
ਚੱਲ ਇੱਧਰ ਸਿੱਧਾ ਲੈ,
ਥੱਲੇ ਜਾ ਉਹਦੇ ਨਾਲ।
ਹੱਥ ਫੜ ਕੇ ਰੱਖੋ ਤਾਂ ਪਾ ਦੇ, ਪਾ ਦੇ ਦੋ ਆਮੋ ਸਾਹਮਣੇ ਪਾ ਦੋ, ਪਾ ਪੜਦਾ ਇੱਕ ਤੂੰ ਵੀ, ਇੱਕ ਥੱਲੇ ਵਾਲਾ ਪਾ ਇਹਨੂੰ ਸਿੱਧਾ ਹੇਠਲੇ ਨੂੰ ਲਾ ਦੇ।
ਬਸ
ਸਹੀ ਆ, ਨਾਲ ਪਾਉਂਦਾ ਓਏ। ਟੇਢਾ ਕਿਉਂ ਲਾਉਣਾ ਯਾਰ? ਉਹ ਟੇਢਾ।
ਛੱਡ ਦੇ, ਬਸ ਤੂੰ ਜਾ।
ਇੱਕ ਪਾ ਕੇ ਇੱਕ ਬੈਕ। ਆਹ ਕੱਢਣਾ ਤੇ ਬੈਕ ਕਰਦਾ ਉਹਦੇ।
ਬਸ।
ਘੁਮਾ ਦੇ।
ਟਾਇਰ ਵੀ ਖੋਲ ਦੇਈਦੇ।
ਜ਼ੋਰ ਲਾ।
ਇਹ ਆਈ ਆ ਪੂਰੀ ਚੱਲੋ।
ਹੂੰ।
ਇਹਨਾਂ ਦੇ ਟਾਇਰ ਦੇ ਜਮਾ ਨਹੀਂ ਚੱਲੇ ਵੇਖ ਦੇਖੀ।
ਹੂੰ।
ਆਹ ਉਹ ਹੀ ਪਈ ਹੋਣਗੇ।
ਓਏ ਇੱਕ ਨਾਟ ਦਿੱਤਿਆ ਵਾ।
ਜਿਹੜਾ ਟੁੱਟਿਆ ਏ?
ਆਹਾ।
ਕਿੱਥੋਂ ਟੁੱਟਿਆ?
ਉਹ ਪਾਟਿਆ ਜਿਹਾ ਤਾਂ ਸੀਗਾ ਇਹ। ਆਹਾ ਸੀਗਾ ਇੱਥੇ।
ਚੱਲ ਲਾ।
ਲਾ ਲਿਆ।
ਤੂੰ ਲਾ ਏ।
ਖੜ ਜਾ।
ਲਾ ਤੇ ਦੂਜੇ ਟਾਇਰ ਛੋਟਾ ਰੋ ਪਿਆ। ਇਧਰੋਂ ਆ ਕੱਢ ਲਿਆ।
ਉਹ ਵੇਖ ਲੈ ਟਾਇਰ ਇੰਨੇ ਉੱਚੇ ਆ ਜਿੰਨਾ ਉੱਚਾ ਪਿਆ ਸੀਗਾ।
ਹੂੰ।
ਹਜੇ ਵੀ ਇੰਨੇ ਉੱਚੇ ਪਏ ਆ।
ਗੁੱਡੀਆਂ ਵਾਲੀਆਂ ਵੱਡੀਆਂ ਉਹਨਾਂ ਦੀਆਂ।
ਲੱਗ ਗਿਆ ਟਾਇਰ ਥੱਲੇ ਆਹ।
ਹੂੰ।
ਖੜ ਜਾ ਹੁਣ, ਰੁਕ ਜਾ। ਪਾਸੇ ਕਰੀ।
ਹਰਜਾ ਹਰਿੰਦਰ ਖੜੋ ਆ ਨਾ ਪੈ ਇੱਥੇ ਪੈਰ ਧਰਦਾ ਕਰ, ਮੁੜ ਕੇ ਦੁਬਾਰਾ ਗੇੜਾ ਦੇ ਦੇ ਸਾਰਿਆਂ ਨੂੰ।
ਖੜ ਜਾ ਹੁਣ।
ਖੇਦੇ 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 ਦੋ ਦੋ। ਚੱਲ ਇੱਧਰਲੇ ਪਾਸੇ ਆ ਜਾ।
ਆ ਜਾ। ਖੜ ਜਾ।
ਇਹ ਬੜੇ ਕਹੇ ਜਾਂਦੇ ਆ ਨਾ।
ਇੱਧਰ ਆ ਜਾ, ਇੱਧਰ ਪਾਸੇ ਐਂ ਚੱਲ ਪਾ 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 ਇੱਕ ਦੁਬਾਰਾ। ਹਾਂ ਨੂੰ ਤਾਂ ਆਪਦੇ ਪਾਸੇ ਰੱਖ ਇਹਨੂੰ ਮੂੰਹ।
ਫਿਰ ਖਿੱਚੀ ਵੀ ਵੱਧ ਜਾਊਗੀ।
ਐਂ ਲੈ ਖਿੱਚਣੀ ਲੈ ਫੜ ਖਿੱਚ।
ਵੀਡੀਓ ਚੱਕ ਕੇ
ਓਏ ਕਰ ਓਏ ਗੇਟ
ਬ੍ਰੇਕ।
ਆ ਬ੍ਰੇਕ ਬੰਨ ਦੇ।
ਬ੍ਰੇਕ ਬੰਦ। ਇਹ ਚੱਲ ਐਂ ਕਹੀਦਾ ਹੀ ਆ ਫਿਰ। ਉੱਤੋਂ ਨੱਪਣਾ ਸੌਖਾ ਹੁੰਦਾ ਗੁਰੂ, ਨੱਪਣ ਚ ਤੇ ਖਿੱਚਣ ਚ ਬਹੁਤ ਅੰਤਰ ਹੈ।
ਫਿਰ ਉਧਰ ਨੂੰ।
ਹਾਂ ਚੱਲ ਐਂ ਬਸ ਨੱਪੀਆ ਮਾੜਾ ਮਾੜਾ। ਉਹ ਯਾਰ ਨੱਪ ਤਾਂ ਐਂ ਭਲਾ ਹੱਥ ਨਾਲ ਹੀ, ਪਰ ਐਂ ਨੱਪਣ ਦੇ ਤੇ ਖਿੱਚਣ ਚ ਫਰਕ ਹੁੰਦਾ।
ਹਾਂ,
ਐਂ ਇਧਰੋਂ ਐਂ ਇੱਕ ਮਿੰਟ,
ਦੂਜਾ ਪਾਸਾ
ਇੰਨਾ ਮੱਥਾ ਦਾ ਭੋਰਾ ਚੜਾ ਲਾ।
ਓਏ ਡੈਡੀ, ਇਹਦਾ ਦੂਜਾ ਉਹ ਆਹ ਲੌਕ ਵਾਲਾ ਇਹ
ਐਂ ਚੱਲ ਬਸ ਹੁਣ ਪਤਾ ਜਦੋਂ ਪਤਾ ਲੱਗਾ ਵੀ ਜਮਾਂ ਹੀ ਅੱਤਲ ਹੋ ਗਿਆ, ਉਦੋਂ ਛੱਡ ਦਿਓ। ਚੱਕ।
ਬਹੁਤ
ਕਿਸੇ ਕੇ ਬਸ ਉਧਰ ਵੀ ਵੇਖ ਲੈ ਮਾੜਾ ਜਿਹਾ।
ਲੈ ਵੀ ਬੰਦ ਕਰ ਲਾ।
ਕਰਦੇ ਕਰਦੇ ਪੂਰਾ।
ਲਓ ਬਈ ਮੇਰੇ ਵੀਰੋ, ਕਹਿੰਦੇ ਕੀ ਕਰਤਾ, ਕਹਿੰਦੇ ਸਿਰਾ ਕਰੀ ਖੱਡੀ ਇਹਨੂੰ ਕਰੀ ਸਿੱਧਾ ਕਰੀ,
ਚਾਬੀ ਚਾਬੀ ਕਿੱਥੇ ਐ?
ਸਿੱਧਾ ਕਰ, ਤੋਰ ਖਾ ਇਹਨੂੰ ਵੇਖੀ। ਨਹੀਂ ਲੱਗਦਾ ਓਏ, ਓਏ ਆਈ ਸੋਹਣਾ ਲੱਗਦਾ ਹਨਾ ਓਏ।
ਸਹੀ ਐ, ਚਾਬੀ ਤਾਂ ਦੇ ਦੇ।
ਮਗਰਾੜ ਵਾਲਾ ਵੀ ਕੱਚ ਕੱਢਤਾ ਮੇਰੇ ਵੀਰਿਓ। ਇੱਧਰ ਨੂੰ ਕਰੀ, ਆਉਂ ਨੂੰ ਕਰੀ, ਪਰਾਂ ਨੂੰ, ਮੇਰੇ ਕਸਣ ਵਾਲਾ ਇਹ ਪਰਾਂ ਨੂੰ ਕਰੀ।
ਆਹ ਕਿਵੇਂ ਹਿੱਲੀ ਆ? ਲੱਗਦਾ ਨਹੀਂ ਸਹੀ ਹੈ।
ਓ ਯਾਰ ਉਧਰ ਨੂੰ ਕਰ ਲਾ। ਚੱਲ ਬਈ, ਪਹਿਲਾਂ ਤੇਲ ਪਾ ਲਈਏ ਮੋੜ ਇਹਨੂੰ। ਆ ਚਾਬੀ ਕਿੱਥੇ ਆ ਦੀ? ਉਹ ਜਾਨਾ ਪੰਪ ਤੇ ਲੈ ਕੇ।
ਲਓ ਜੀ, ਤੇਲ ਲੈ ਕੇ ਆ ਚੁੱਕੇ ਸੀ ਤੇ ਪਾ ਵੀ ਲਿਆ ਏ ਤੇਲ ਵੀ, ਤੇ ਟੈਂਕੀ ਉੱਤੇ ਡੁੱਲ ਗਿਆ ਤੇਲ ਅੱਧ ਤੋਂ ਜ਼ਿਆਦਾ ਡੁੱਲ ਗਿਆ ਬਈ, ਬਈ ਡੁੱਲਿਆ।
ਸਟਾਰਟ ਡੋਲਿਆ ਵੱਡੇ ਸਿਆਣੇ ਨੇ, ਤੂੰ ਡੋਲਿਆ ਵਾ ਝਗੜਾ ਏ। ਹਾਂ ਝਗੜਾ ਉਹ ਬੋੜੇ ਕੋਲੇ ਆ।
ਲਓ ਜੀ,
ਉਹ ਨਾ ਭਰਾਵਾ ਨਾ, ਫਿਰ ਤੇਰੀ ਢੋਈ ਹਿੱਲ ਜਾਂਦੀ ਹੁੰਦੀ ਆ।
ਚੀਕੂ ਐ, ਸੇਬ ਐ, ਪਪੀਤਾ ਐ।
ਚੀਕੂ ਐ, ਸੇਬ ਐ, ਆਲੂ ਐ, ਗੰਢੇ ਐ, ਗਾਜਰਾਂ ਏ। ਸੇਬ ਲਓ, ਆਲੂ ਲਓ, ਗੰਢੇ ਲਓ, ਗਾਜਰਾਂ ਲਓ, ਲੈਣੇ ਆ ਲਓ, ਨਹੀਂ ਨਹੀਂ ਸਾਨੂੰ ਦੱਸ ਦੋ ਹੀ ਗਾਂ ਲੰਘ ਜਗੇ।
ਗੱਲੇ ਕਿਹੜੇ ਹੁੰਦੇ ਆ? ਜੇ
ਲੈਜੈਂਡ can understand ਕਹਿੰਦੇ ਹੁੰਦੇ ਨਾ, ਲੈਜੈਂਡ can understand.
ਲੋ, ਜਿਹੜੇ ਮਰਜ਼ੀ ਲੈ ਜਾਣ, ਉਹਨਾਂ ਨੂੰ ਤਾਂ ਭਾਸ਼ਾ ਹੀ ਨਹੀਂ ਸਮਝ ਆਉਣੀ ਤੇਰੀ।
ਤੂੰ ਜਾ, ਤੈਨੂੰ ਨਹੀਂ ਪਤਾ।
ਬੋਲ ਕੀ ਗਿਆ ਤੂੰ?
ਨਹੀਂ, ਜਦੋਂ ਕਹਿੰਦੇ ਨਹੀਂ ਹੁੰਦੇ ਅੰਬ ਲਓ, ਕੇਲੇ ਲਓ, ਸੰਤਰੇ ਲਓ, ਲੈਣੇ ਆ ਲਓ, ਨਹੀਂ, ਲੈਜੈਂਡ can understand. ਹਾਂ ਉੱਥੇ ਰੱਖ ਦੇ।
ਲੈਣੇ ਆ ਲਓ, ਨਹੀਂ ਬਾਅਦ ਚ ਕੀ ਕਹਿੰਦੇ ਹੁੰਦੇ ਆ।
ਹੁਣ ਆ ਕੀ ਕਰਨ ਲੱਗੇ ਆਪਾਂ? ਬੈਟਰੀ ਚਾਰਜ ਲਾਉਣ ਲੱਗੇ ਆ।
ਕਿੱਥੇ ਲੱਗਦੀ ਹੁੰਦੀ ਹੈ ਬੈਟਰੀ ਯਾਰ?
ਭਰਾ ਵੇ ਉਹਦੇ ਇੱਧਰ ਸੀਗਾ।
ਆ ਵੇ ਆ ਵੇ ਆ ਵੇ ਆ।
ਹਾਏ, ਇੱਧਰ ਲਾਤਾ ਉਹਨੇ। ਐ ਨਾ ਨਾਲ ਲਵਾ ਲਈ। ਹਾਏ, ਬੈਟਰੀ ਵਾਲੀ ਇੱਕ ਤਾਰ ਬੈਟਰੀ ਨਾਲ ਜੋੜ ਦੇ।
ਕਿਉਂ ਜੋੜਦੇ? ਓਏ ਹੁਣ ਲੱਗੂ ਕਿਹੜੀ?
ਤੇ ਹੋਰ।
ਲਾਲ ਪਲੱਸ ਤੇ ਲੱਗਣੀ ਹੈ ਨਾ।
ਹਾਂ, ਲਾਲ ਪਲੱਸ ਤੇ ਹੁੰਦੀ ਹੈ, ਪਤਾ ਵੀ ਆ। ਦੂਜੇ ਪਾਸੇ ਲਾ ਦਾ ਲੈ ਪਹਿਲਾਂ ਦੂਜੀ।
ਕਿੱਧਰ ਦੂਜੀ?
ਹਾਂ, ਚੀਜ਼ ਦੂਜੀ ਠੋਕ ਕੇ ਲਾ ਦੇ ਆ ਕਰੀ। ਆਪਾਂ ਦੱਸ ਕੇ ਆ ਲੈ ਲਗੇ ਮੋਟਰਸਾਈਕਲ।
ਨਹੀਂ।
ਆਲੇ ਮੋਟਰਸਾਈਕਲ ਦੇਖ ਲਓ ਬੰਦੇ ਦਾ ਖੜਾ। ਮੈਂ ਕਿਹਾ ਭੋਲਾ ਹੈ ਨਹੀਂ ਇੱਥੇ, ਮੈਂ ਕਿਹਾ ਸਾਰਾ ਕੁਝ ਲਾ ਦੇ ਹਨਾ। ਇਹ ਵੀਲ ਜੇ ਆ। ਓਏ ਓ ਜਾ, ਡਰਾ ਹੀ ਦਿੱਤਾ। ਰੱਖਣੀ ਨਹੀਂ ਆਉਂਦੀ ਬੈਟਰੀ ਤੈਨੂੰ।
ਓਏ ਡੈਗ ਪੀ
ਪਹਿਲਾਂ ਕਹਾਂ ਕਰੰਟ ਹੀ ਲੱਗ ਗਿਆ ਤੈਨੂੰ। ਮੈਂ ਤਾਂ ਪੂਰਾ ਭਾਜਣ ਲੱਗਿਆ ਸੀਗਾ।
ਡਰ ਹੀ ਗਿਆ ਜਾ।
ਤੇ ਹੋਰ ਤੂੰ ਇੱਕ ਨਾ ਅਗਲਾ ਓਏ ਓਏ, ਉਹਦੇ ਨਾਲ ਡਰ ਲੱਗ ਜਾਂਦਾ ਬਈ ਬੰਦੇ ਨੂੰ। ਹੁਣ ਤੇਰੇ ਵਰਗਾ ਨਾਲ ਲੱਗ ਜਾਂਦੇ, ਮੈਨੇ ਵੀ ਫੜ ਲਿਆ ਤੇ ਮੈਨੇ ਵੀ ਨਾਲ ਲਵਾਵੇ।
ਓਏ ਵੇਖ ਕਿੱਡਾ ਕੁੱਤਾ ਭੈਣ, ਆਏ ਨਹੀਂ ਬੰਦੇ ਨੂੰ, ਆਏ ਨਹੀਂ
ਮੈਂ ਨਹੀਂ ਜਣਾਉਂਦਾ ਹੁੰਦਾ ਤਾਂ ਭੱਜਣਾ।
ਬੰਦੇ ਨੂੰ ਛਡਾਲਾ, ਕਹਿੰਦਾ ਨਾਲ ਲੱਗ ਜਾਂਦਾ ਤੇਰੇ ਵਰਗਾ।
ਓਏ ਲੈ, ਆਪਾਂ ਐਵੇਂ ਜਾਂਦੇ ਨਹੀਂ ਆ। ਭੋਲਾ ਤਾਂ ਨਿਉਨ ਲਾਈਟ ਵੀ ਆਈ ਬੈਠਾ ਸਾਰੀਆਂ, ਤੇ ਫਿਰ ਲੋੜ ਹੀ ਕੀ ਆ ਆਪਾਂ ਨੂੰ ਜਾਣ ਦੀ ਕਿਤੇ।
ਹਾਂ, ਕਿਸੇ ਨੇ ਕੋਈ ਵੀ ਕੰਮ ਕਰਾਉਣਾ ਹੋਵੇ ਯਾਰ, ਕੰਟੈਕਟ ਕਰੋ। ਹੁਣ ਤਾਂ ਪੜਾਕੇ ਪਾਉਣ ਦਾ ਟਾਈਮ।
ਹਾਂ, ਹੁਣ ਕੰਟੈਂਟ
ਕੰਟੈਕਟ ਨਹੀਂ, ਕਨੈਕਟ, ਕੰਟੈਕਟ।
ਕੰਟੈਕਟ ਇਹਨਾਂ ਨਾਲ ਪਿੱਛੇ ਹੁੰਦੇ ਮੈਨੂੰ ਨਾ ਫੜੀ।
ਹੁਣ ਯਾਰ ਪਤਾ ਕਿਵੇਂ ਲੱਗੂ ਵੀ ਚਾਰਜਰ ਹੋਣ ਲੱਗੀ ਕਿ ਨਹੀਂ?
ਹਾਂ ਵੇ, ਐਵੇਂ ਨਾ ਨਾਲ ਲਾ ਲਈ ਓਏ, ਪਤਾ ਹੀ ਨਾ। ਔਨ ਤਾਂ ਕਰ ਲਾ।
ਆਉਣੀ ਆ, ਆਉਣਾ ਆਉਣਾ ਇੱਕ ਇਹ ਵੀ ਆਉਣਾ, ਥੱਲੇ ਨੂੰ ਆਉਣ ਹੋਊਗੀ।
ਆਫ ਹੈ, ਆਫ ਹੈ। ਉਹ ਔਰਲੇ ਪਾਸੇ ਵਾਲੀ ਬਾ ਫਿਰ 20 ਵਾਟ ਤੇ ਆ, 6 ਵਾਟ ਤੇ ਕਰ ਲੈ। ਨਾ ਉਹੀ ਡਰੀ ਜਾਂਦਾ ਓਏ।
ਡਰ ਲੱਗਦਾ ਭਰਾਵਾ, ਲੈਣਾ ਨਾ ਵੀ ਲਿਹਾਜ਼ ਨਹੀਂ ਕਰਦੇ।
ਆਹ ਵਾਲਾ ਮੋਟਰਸਾਈਕਲ ਦੱਸੋ, ਆਹ ਦੱਸੋ, ਆਪਾਂ ਲੱਗੇ ਕੇ ਰਹਿਣ ਦੇ ਵੇ, ਆਪਾਂ ਲੈਣ ਜੋਗੇ ਹੈ ਨਹੀਂ।
ਆਪਾਂ ਵੀ ਲੈਣਾ ਇਹਦੇ ਨਾਲ ਦਾ ਲੈ, ਬਲੈਕ ਸਿਲਵਰ ਦੋਨੇ ਲੈ ਕੇ ਰੱਖਣੇ ਆ ਇੱਕ ਪਰ ਪਲੱਸ ਰੱਖਣਾ ਆ ਪ੍ਰੋ, ਆਪਾਂ ਪਲੱਸ ਲੈ ਕੇ ਆਉਣਾ।
ਬਲੈਕ ਨਹੀਂ ਲੈਣਾ, ਪਰ ਲੈਣਾ ਉਹ। ਹਾਂ ਓਏ, ਹਾਰਨ। ਹਾਂ, ਹਾਰਨ ਲਵਾਏ ਵੇ ਆ ਪੂਰੇ ਠੋਕ ਕੇ। ਆ ਕੀ ਹੈ ਇਹ? ਉਹ ਕਰੰਟ ਨੂੰ ਕਰਨ ਵਾਲੀ ਆਹ ਭੂਤ ਆ, ਵੇਖ ਲਓ ਭੂਤ।
ਹੁਣ ਇਹਦਾ ਕੰਮ ਇਹਦਾ ਹੋਏ, ਸਮਾਨ ਪਾਈ ਜਾਂਦੇ ਆ, ਲੱਗੀ ਜਾਂਦਾ।
ਹਾਂ ਵੇ, ਇਹ ਤਾਂ ਬਹੁਤ ਪਿਆ। ਕੋਈ ਨਹੀਂ ਫਿਰ ਆ ਇਹ ਵੀਲ ਵਾਲੇ ਤਕੜੇ ਲੱਗਦੇ ਆ ਮੈਨੂੰ ਇਹਦੇ ਜਿਹੜੇ ਚੱਲੇ ਆ ਲਾਈ ਵੀ।
ਬਸ ਆਪਾਂ ਵੀ ਆਵੇ ਲਾ, ਆਪਣਾ ਵੀ ਥੋੜਾ ਜਿਹਾ ਕੰਮ ਰਹਿ ਗਿਆ ਹੁਣ ਭਰਾ।
ਕੋਈ ਨਹੀਂ, ਇਹਦਾ ਵੀ ਪੂਰਾ ਕੰਮ ਹੋ ਗਿਆ ਏ, ਥੋੜਾ ਮੋਟਾ ਰਹਿੰਦਾ ਇਹਨੂੰ ਵੀ।
ਅਸੀਂ ਸਵਾਦ ਨਾਲ ਕੰਮ ਕਰਦੇ ਹੌਲੀ ਹੌਲੀ ਬਾਈ।
ਹਾਂ, ਹੌਲੀ ਹੌਲੀ ਆਹ ਹੌਲੀ ਹੌਲੀ ਕਿਸੇ ਨੇ ਕੰਮ ਖਰੀਬ ਕੀਤੇ ਈ।
ਨਹੀਂ ਯਾਰ, ਆਪਾਂ ਦੇਣਾ ਹੀ ਨਹੀਂ ਹੁਣ ਗਾਂ ਨੂੰ ਕਿਸੇ ਨੂੰ ਮੋਟਰਸਾਈਕਲ ਦੇਣਾ।
ਸਹੀ ਕਿਹਾ।
ਮੰਗ ਮੈਂ ਦਿੱਤਾ ਹੀ ਉਹਨੇ ਅਗਲੇ ਨੇ ਆ
ਮੰਗ ਮਾ ਦਿੱਤਾ ਸੀਗਾ, ਅਗਲਾ ਤੋੜ ਕੇ ਲਿਆਤਾ। ਹੁਣ ਆ ਸਾਰੀ ਘੁੰਮੀ ਐ।
ਓਏ ਓਏ ਓਏ, ਮਾੜਾ ਜਿਹਾ ਤੇਲ ਨਹੀਂ ਪਿਆ, ਕਿੱਧਰ ਗਿਆ ਲੀਟਰ ਜਾ
ਲੀਟਰ ਆ ਉਹ ਆ ਇੱਥੇ ਸੱਟ ਦੇ ਆਪ।
ਪਾਈ ਕੇ ਤੇਲ
ਖੋਲ ਇਹਨੂੰ।
ਇੱਥੇ ਡੱਗ ਪਿਆ ਇੱਕ ਅੱਧਾ। ਨਹੀਂ ਓਏ, ਜਿੱਥੇ ਚਾਹੀਦਾ ਸੀ ਉੱਥੇ ਪਾਇਆ ਨਹੀਂ, ਰਹਿਣ ਦੇ, ਸਾਈਡ ਤੇ ਥੱਲੇ।
ਆ ਲੈ ਫੜ।
ਸਾਈਡ ਤੇ
ਫੜ।
ਪਾ, ਬਹੁਤ ਸਾਈਡ ਤੇ। ਬੰਦ ਕਰ ਦੇ, ਬੰਦ ਕਰ ਲਾ, ਬੰਦ ਕਰ ਲਾ।
ਫਿਰ ਵਿੱਚ
ਤਾਂ ਆਪਾਂ modify ਕਰੀ ਜਾਂਦਾ ਬੋਲਾ ਸਟੰਟਾਂ ਵਾਲੀ ਬਣਾਉਣੀ।
ਭੈਣ ਚ ਨੈਣਾ ਦੇ ਕਹਿੰਦੇ ਇੱਕ ਹੋਰ ਕਰਤਾ।
ਹਾਂ, ਇਹਦਾ ਵੀ ਤਕਨੀਕ ਬਦਲ ਯਾਰ, ਐਵੇਂ ਯਾਰ ਸਾਰਾ ਕੁੜੀ ਜਾਂਦਾ।
ਆ ਕੀ ਕਰਤਾ? ਇਹ ਕੀ ਕਰਤਾ?
ਬੋਲਿਆ ਮੋਟਰਸਾਈਕਲ ਦਾ ਤੇਰਾ ਕਾਬਲ ਪਈ।
ਠੀਕ ਆ ਯਾਰ, ਸਹੀ ਆ। ਨਹੀਂ ਘੈਂਟ ਆ ਬਾਈ, ਠੀਕ ਆ।
ਕਿੰਨਾ ਮਾਡਲ ਸੀ ਇਹ?
ਪਤਾ ਨਹੀਂ।
ਕਿੰਨਾ ਮਾਡਲ ਮੋਟਰਸਾਈਕਲ ਸੀ ਇਹ?
ਕਲੱਚ ਢਿੱਲਾ।
14 ਮਾਡਲ ਨੂੰ ਕਿੰਨੇ ਮਾਡਲ ਕਰਤਾ?
24।
24 ਮਾਡਲ ਕਰਤਾ, 14 ਮਾਡਲ ਨੂੰ।
ਇਹ ਉਹ ਬਾਹਲਾ ਚਮਕਦਾ ਹਨਾ, ਮਗਰਾੜ ਬਾਹਲਾ ਚਮਕਦਾ ਨਹੀਂ।
ਵਿਗਾੜ ਤਾਂ ਇਹਦਾ ਹੀ ਹੈ।
ਨਹੀਂ, ਹੋਰ ਆ। ਇਹਦਾ ਨਹੀਂ ਸੀ।
ਰਜਾਈ 'ਚ ਬੈਠ ਕੇ ਐਂਡ ਕਰ ਵਲੌਗ ਅੱਜ।
ਅੱਜ ਰਜਾਈ 'ਚ ਬੈਠ ਕੇ ਐਂਡ ਕਰਦੇ ਵਲੌਗ ਦਾ। ਓਕੇ ਬਾਈ, ਟਾਟਾ। ਰਜਾਈ 'ਚ ਆ ਗਏ ਸੀਗੇ ਤੇ ਐਂ ਖਾਉਗੇ ਲੱਗੀ ਤੇ ਮਿਲਦੇ ਆ ਕੱਲ੍ਹ ਨੂੰ ਫੇਰ ਇਹ ਨਵੇਂ ਵਲੌਗ 'ਚ।
ਲੈ।
ਪਿਆਰ ਬਣਾਈ ਰੱਖੋ, Subscribe ਕਰ ਲਓ ਜਿਹਨੇ Subscribe ਨਹੀਂ ਕੀਤਾ ਤੇ ਸ਼ੇਅਰ ਕਰ ਦਿਓ WhatsApp ਤੇ, ਤੁਹਾਡਾ ਇੱਕ ਸ਼ੇਅਰ ਮੈਨੂੰ ਬਹੁਤ ਹੌਸਲਾ ਦਿੰਦਾ। ਤੇ ਧੰਨਵਾਦ, thank you so much. ਜਿਹਨੇ ਨਹੀਂ Subscribe ਕੀਤਾ ਉਹ Subscribe ਕਰੋ, ਜਿਹੜੇ ਆਪਣੇ ਨਵੇਂ ਜੁੜੇ ਆ ਬਹੁਤ ਬਹੁਤ ਧੰਨਵਾਦ।
ਲੱਗੀ।